ਕਿੱਥੇ? ਹਾਏ,
ਤਿੰਨ ਚਾਰ ਪੰਜ।
ਤਿੰਨ ਚਾਰ ਪੰਜ।
ਤਿੰਨ ਚਾਰ ਪੰਜ।
ਹਾਂ।
ਤੋੜੀ ਤੋੜੀ।
ਹੂੰ।
ਤੋੜੀ।
ਹਾਂ, ਟਰੈਕਟਰ ਕੋਲ ਗਈ। ਨਾਲ ਤਾਂ ਕਹਿੰਦਾ ਤੂੰ ਵਗ ਜਾ ਮੰਮੀ ਨਾਨੀ ਕੋਲੇ। ਤੂੰ ਕਿਹਦਾ ਢਿੱਡ ਦੁਖਣ ਲੱਗ ਗਿਆ ਸੀ? ਜੱਸ ਦਾ। ਜੱਸ ਨੇ ਕੀ ਖਾ ਲਿਆ ਸੀ? ਹੈ ਵੀ ਖਾ ਲਿਆ ਸੀ ਮੰਮੀ, ਢਿੱਡ ਦੁਖਣ ਲੱਗ ਗਿਆ। ਹੋਰ ਵੀ ਕਿਉਂ ਖਾਦਾ ਫਿਰ ਤੂੰ? ਖਾਣਾ ਨਹੀਂ ਸੀ ਵੀ ਤਾਂ ਫਿਰ ਢਿੱਡ ਦੁਖਣ ਲੱਗ ਜਾਂਦਾ, ਹਾਈ ਹੋ ਜਾਂਦੀ। ਬੀ ਕਾਹਦਾ ਖਾ ਲਿਆ ਸੀ ਕੀਰਤ? ਜੱਸ ਨੇ ਖਾ ਲਿਆ ਸੀ। ਫਿਰ ਕੀ ਹੋ ਗਿਆ ਸੀ? ਢਿੱਡ ਦੁਖਣ ਲੱਗ ਗਿਆ ਸੀ। ਕਿੱਥੋਂ ਦੁਖਣ ਲੱਗ ਗਿਆ ਸੀ ਢਿੱਡ? ਕਿੱਥੇ ਹਾਈ ਹੋ ਗਈ ਸੀ? ਹੈ ਕੀ ਕਰੀ ਜਾਂਦਾ ਹੁਣ ਤੂੰ? ਹੈ ਪੇਚੀ ਲਾਉਣਾ? ਕਾਹਦੇ ਤੇ ਪੇਚੀ ਲਾਉਣਾ?